Babbu Maan ਮਟੀਰੀਅਲਿਸਟਿਕ ਹੈ, ਚੀਜ਼ਾਂ ਦਾ, ਗੱਡੀਆਂ ਦਾ ਸ਼ੌਂਕ, ਮਹਿੰਗੇ ਕੱਪੜਿਆਂ ਦਾ?
ਸੋਹਣੀ ਸੋਹਣੀ ਗੱਲ ਪੁੱਛੀ ਆ ਤਾਂ ਇਹ ਗੱਲ ਕਦੇ ਹੋਈ ਨਹੀਂ।
ਹਾਂ ਹਾਂ।
ਮੈਂ ਨਾ ਕਿਸਾਨ ਮਜ਼ਦੂਰ ਇੱਕ, ਵੈਸੇ ਤਾਂ ਮੈਂ ਭੱਜਦਾ ਇਹਨਾਂ ਗੱਲਾਂ ਦੱਸਣ, ਪਰ ਤੂੰ ਗੱਲ ਇਦਾਂ ਦੀ ਕਰੀ, ਮੈਨੂੰ ਇਹ ਜੋੜਨੀ ਪੈਣੀ ਆ। ਸਾਡੀ ਇੱਕ ਸੰਸਥਾ ਸੀ, ਅਸੀਂ ਬਹੁਤ ਸਾਲਾਂ ਤੋਂ ਵਨ ਹੋਪ ਵਨ ਚਾਂਸ ਦੇ ਥਰੂ ਕੰਮ ਕਰਦੇ ਹਾਂ। ਆਪਦੀ ਜਿੰਨੀ ਗੁਪਤ ਸਾਡੀ ਮਦਦ ਹੋ ਸਕਦੀ ਹੈ ਕਰਦੇ ਰਹਿੰਦੇ ਹਾਂ। ਆ ਹੁਣ ਤਿੰਨ ਕੁ ਮਹੀਨੇ ਪਹਿਲਾਂ ਦੀ ਗੱਲ ਆ, ਅਸੀਂ ਬੰਬੇ ਨੂੰ ਜਾਣਾ ਸੀ, ਗਾਣੇ ਕਰਨੇ ਸੀ। ਮੈਂ ਕਿਹਾ ਯਾਰ ਬਾਈ ਰੋਡ ਚੱਲਦੇ। ਉਹ ਕਹਿੰਦੇ ਯਾਰ ਆਪਣੀ ਗੱਡੀ ਖੜ ਜਾਣੀ ਹੈ, ਸਫ਼ਰ ਲੰਬਾ ਹੈ। ਮੈਂ ਕਿਹਾ ਗੱਡੀ ਲਓ। ਮੈਂ ਉਦਾਂ ਹੀ ਸੁਭਾਅ ਸਹਿ ਸੁਭਾਅ ਪੁੱਛਿਆ, ਮੈਂ ਕਿਹਾ ਯਾਰ ਗੱਡੀਆਂ ਦੇ ਰੇਟ ਦੱਸੋ ਕੀ ਕੀ ਹੈ। ਉਹ ਕਹਿੰਦੇ ਰੇਂਜ ਰੋਵਰ ਸਾਢੇ ਤਿੰਨ ਕਰੋੜ ਦੀ ਹੈ, ਆ ਜਿਹੜੀ ਕੋਈ ਜੀ ਵੈਗਨ ਹੈ ਇਹ ਵੀ ਤਿੰਨ ਚਾਰ ਕਰੋੜ ਦੀ ਹੈ, ਹੋਰ ਕਿਹੜੀ ਗੱਡੀ ਹੈ ਆਪਣੇ, ਆਡੀ ਵੀ ਕਹਿੰਦੇ ਮਹਿੰਗੀ ਇਦਾਂ, ਇੱਕ ਹੋਰ ਆਈ ਹੈ ਉਹ ਚੱਪਣ ਜੀ ਗੱਡੀ ਆ ਉਹ,
ਹਾਂਜੀ। ਹੂੰ, B M W ਦੀ ਹੋਊ ਕੋਈ।
ਨਹੀਂ ਨਹੀਂ
ਹੂੰ, ਚਲੋ ਮਹਿੰਗੀ, ਇੱਕ ਹੋਰ ਮਹਿੰਗੀ ਗੱਡੀ ਜੋੜ ਲਓ।
ਡਿਫੈਂਡਰ ਡਿਫੈਂਡਰ ਤੇ ਉਹ ਵੀ ਕਹਿੰਦੇ ਡੇਢ।
ਹਾਂਜੀ ਹਾਂ, ਡਿਫੈਂਡਰ।
ਮੈਂ ਕਿਹਾ ਉਹ ਇਹ ਡੇਢ ਦੋ ਕਰੋੜ ਦੀ ਲਾਉਂਗੇ, ਆ ਜਿਹੜਾ ਕਿਸਾਨ ਮਜ਼ਦੂਰ ਏਕਤਾ ਵੀ ਆਪਾਂ ਇਹਨੂੰ ਆਪਾਂ ਟਰਸਟ ਕਿਉਂ ਨਹੀਂ ਬਣਾਉਂਦੇ ਵੀ ਜਿਹਦੇ 'ਚ ਹੋਰ ਲੋਕ ਵੀ ਮਦਦ ਕਰਨ।
ਹੂੰ। ਹਾਂਜੀ।
ਤੇ ਕਹਿੰਦੇ ਕੀ ਕਰਨਾ ਪਊ ਉਹਦੇ ਲਈ? ਮੈਂ ਕਿਹਾ ਜਿਹੜੀ ਗੱਡੀ ਲੈਣੀ ਹੈ ਪੰਜਾਹ ਲੱਖ ਡਾਊਨ ਪੇਮੈਂਟ ਦੇ ਕੇ ਪੰਜਾਹ ਲੱਖ ਟਰਸਟ 'ਚ ਪਾ ਦਿਓ, ਹੈ ਨਾ।
ਹੂੰ। ਹਾਂਜੀ ਹਾਂ। ਹੂੰ।
ਤੇ ਆਪਾਂ ਜਿੰਨੇ ਗੁਰਸਿੱਖ ਬੱਚੇ ਜਿਹੜੇ ਢਾਡੀ ਵਾਰਾਂ ਗਾਉਂਦੇ ਆ, ਜਿਨ੍ਹਾਂ ਦੀ ਕੋਈ ਸਪੋਰਟ ਨਹੀਂ, ਉਹਨਾਂ ਦੀ ਲਿਸਟਾਂ ਮੰਗਾਓ ਪੰਜਾਬ 'ਚੋਂ ਸਾਰਿਆਂ ਦੀਆਂ।
ਬਿਲਕੁਲ।
ਜਿੰਨੇ ਕਿਸਾਨ ਜਾਂ ਮਜ਼ਦੂਰ ਆ ਜਿਨ੍ਹਾਂ ਦੀ ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ, ਉਹਨਾਂ ਉਹਨਾਂ ਦੀ ਇੱਕ ਲਿਸਟ ਬਣਾ ਲਈਏ।
ਹਾਂਜੀ। ਹੂੰ।
ਤੁਸੀਂ ਪਹਿਲਾਂ ਪੰਜਾਹ ਲੱਖ ਇਹ 'ਚ ਪਾਓ, ਫਿਰ ਆਪਾਂ ਹੋਰ ਲੋਕਾਂ ਨੂੰ ਜੋੜਾਂਗੇ ਵੀ ਆਓ ਵੀ ਸਾਡੇ ਨਾਲ ਜੁੜੋ। ਤੇ ਉਹ ਸਾਢੇ ਤਿੰਨ ਕਰੋੜ ਲਈ ਦੋ ਸਾਲ ਬਾਅਦ ਡੇਢ ਦੀ ਰਹਿ ਜਾਣਾ, ਉਹ ਦੋ ਤਾਂ ਵੇਸਟ ਗਿਆ ਨਾ।
ਹੂੰ। ਬਿਲਕੁਲ।
ਮੈਂ ਨਹੀਂ ਕਹਿੰਦਾ ਤੁਸੀਂ ਗੱਡੀ ਨਾ ਲਓ, ਪਰ ਮੈਨੂੰ ਲੱਗਦਾ ਮੇਰਾ ਨਿੱਜੀ ਸ਼ੌਕ ਆ, ਮੈਨੂੰ ਪੁਰਾਣੀਆਂ ਵਿੰਟੇਜ ਚੀਜ਼ਾਂ ਦਾ ਸ਼ੌਕ ਆ। ਮੇਰੇ ਕੋਲ ਊਟ ਪਟਾਂਗ ਚੀਜ਼ਾਂ ਜ਼ਿਆਦਾ, ਕੋਈ ਵੱਡਾ ਟਰੱਕ ਹੈ, ਕੋਈ ਸੱਤਰ ਮਾਡਲ ਹੈ, ਉਹਦੇ 'ਚ ਕੋਈ ਹੋਰ ਇੰਜਣ ਧਰਾ ਲਿਆ, ਫਿਰ ਉਹਦਾ ਤਜਰਬਾ ਚੱਲੀ ਜਾਂਦਾ ਦੋ ਤਿੰਨ ਸਾਲ।
ਹਾਂਜੀ। ਹੂੰ। ਹੂੰ।
ਤਾਂ ਹੀ ਮੈਂ ਤੁਹਾਨੂੰ ਦੱਸਿਆ ਮੇਰੇ ਮਿਸਤਰੀ ਬਹੁਤ ਆ ਗੱਲਾਂ ਕਰਦੇ ਸੀ।
ਹਾਂਜੀ।
ਮੈਂ ਕਿਹਾ ਮੇਰੀ ਮੇਰੇ ਫੋਨ 'ਚ ਆਰਟਿਸਟਾਂ ਦੇ ਨੰਬਰ ਹੈ ਨਹੀਂ, ਇਹਦੇ 'ਚ ਮਕੈਨਿਕਾਂ ਦੇ ਆ, ਇਹਦੇ 'ਚ ਆਯੁਰਵੈਦ ਵਾਲਿਆਂ ਦੇ ਆ, ਇੱਦਾਂ ਦੇ ਨੰਬਰ ਆ।
ਹੂੰ। ਹੂੰ। ਹਾਂਜੀ।
ਉਹ ਮੇਰੇ ਕੋਲ ਜਿੰਨੀਆਂ ਗੱਡੀਆਂ ਉਹ ਸਾਰੀਆਂ ਪੁਰਾਣੀਆਂ, ਕੋਈ ਪਚਾਨਵੇਂ ਮਾਡਲ ਹੈ, ਕੋਈ ਸੱਤਰ ਮਾਡਲ ਹੈ, ਕੋਈ ਪੈਂਹਠ ਮਾਡਲ ਹੈ।
ਹਾਂ। ਹਾਂਜੀ।
ਇਹੀ ਮੇਰਾ ਸ਼ੌਕ ਹੈ।